ਛੋਟੇ ਜਿਹੇ ਸੱਦੇ ਤੁਸੀਂ ਅੱਜ ਪਹੁੰਚੇ ਹੋ ਔਰ ਤੁਹਾਡੇ ਤੋਂ ਉਮੀਦ ਵੀ ਰੱਖਦੇ ਹਾਂ ਕੱਲ੍ਹ ਨੂੰ ਇਹਦੇ ਬਾਰੇ ਤੁਸੀਂ ਜ਼ਰੂਰ ਲੋਕਾਂ ਨੂੰ ਜਾਗਰੂਕ ਕਰੋਗੇ। ਤੁਹਾਡੇ ਮਾਧਿਅਮ ਜ਼ਰੀਏ ਲੋਕਾਂ ਨੂੰ ਅਹਿਸਾਸ ਵੀ ਹੋਊਗਾ ਕਿ ਕਿਤੇ ਨਾ ਕਿਤੇ ਜਿਹੜਾ ਧੱਕਾ ਸਰਕਾਰ ਦਾ ਜਾਂ ਅਫਸਰਸ਼ਾਹੀ ਦਾ, ਅਫਸਰਸ਼ਾਹੀ ਇੱਕ ਸਰਕਾਰ ਦਾ ਪਿੱਠੂ ਬਣ ਕੇ ਰਹਿ ਗਈ ਔਰ ਜਿਹਦੇ ਕਰਕੇ ਸਾਡੇ ਜਿਹੜੇ ਚਾਰ ਕੈਂਡੀਡੇਟ ਹਨਗੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਕਾਗਜ਼ ਰੱਦ ਕੀਤੇ। ਇਸ ਤੋਂ ਜ਼ਾਹਿਰ ਵੀ ਹੁੰਦਾ, ਸਾਨੂੰ ਖੁਸ਼ੀ ਵੀ ਹੈ। ਖੁਸ਼ੀ ਇਸ ਦੀ ਹੈ ਕਿ ਚਲੋ ਸਾਨੂੰ ਪਤਾ ਸੀ ਕਿ ਸਾਡੇ ਉਹ ਕੈਂਡੀਡੇਟ ਜਿੱਤਣ ਵਾਲੇ ਸੀ, ਜਿਵੇਂ ਕਿ ਭੱਟੋ ਜ਼ੋਨ ਦੇ ਸਾਡੇ ਦੋਹੇ ਜੱਗੀ ਵੜੈਚਾ ਸਾਹਿਬ ਅਤੇ ਇਹਨਾਂ ਦੇ ਭਾਈ, ਦੋਨਾਂ ਦੇ ਕਾਗਜ਼ ਰੱਦ ਕੀਤੇ। ਉਵੇਂ ਹੀ ਬਕਾਇਦਾ ਕੁੰਭ ਜ਼ੋਨ ਤੋਂ ਸਾਡੇ ਹਰਪ੍ਰੀਤ ਸਿੰਘ ਜੀ ਦੇ ਕਾਗਜ਼ ਰੱਦ ਕੀਤੇ ਔਰ ਨਾਲ ਹੀ ਫਰਜੁੱਲਾਪੁਰ ਤੋਂ ਆਪਣਾ ਕਰਨੈਲ ਸਿੰਘ ਜੀ, ਉਹਨਾਂ ਦੇ ਬਕਾਇਦਾ ਉਹ ਹਲੇ ਹੁਣੀ ਇਲੈਕਸ਼ਨ ਲੜ ਕੇ ਹਟੇ ਹਣਗੇ ਸਰਪੰਚੀ ਦੀ, ਉਹਨਾਂ ਦੇ ਵੀ ਕਾਗਜ਼ ਰੱਦ ਕੀਤੇ ਗਏ। ਔਰ ਅੱਜ ਸ਼ਾਮ ਦਾ ਸਮੇਂ ਤਾਂ ਰੱਖਿਆ ਗਿਆ ਸੀਗਾ ਕਿਉਂਕਿ ਸਵੇਰ ਤੱਕ ਅਸੀਂ ਚਾਹੁੰਦੇ ਸੀ ਕਿ ਸਾਡੇ ਕੈਂਡੀਡੇਟ ਉਹਦੀ ਇਤਰਾਜ਼ ਜਿਹੜੇ ਲਾਏ ਗਏ ਹਨਗੇ, ਜਿਹਦੇ ਕਰਕੇ ਕਾਗਜ਼ ਰੱਦ ਕੀਤੇ ਗਏ ਹਨ, ਉਹ ਡਿਟੇਲਾਂ ਲੈ ਕੇ ਉਹ ਬਕਾਇਦਾ ਡੀ ਸੀ ਕੋਲ ਅਪੀਲ ਪਾ ਸਕਣ। ਔਰ ਹੈਰਾਨਗੀ ਦੀ ਗੱਲ ਹੈ ਕਿ ਐਸ ਡੀ ਐਮ ਸਾਹਿਬ ਬੀ ਡੀ ਓ ਸਾਹਿਬ ਨੂੰ ਕਹਿੰਦੇ, ਬੀ ਡੀ ਓ ਸਾਹਿਬ ਹਾਜ਼ਰ ਨਹੀਂ ਹਣਗੇ। ਜੋ ਕਾਗਜ਼ਾਂ ਨਾਲ ਕੀਤਾ ਗਿਆ ਉਹ ਤਾਂ ਹਾਲੇ ਇਤਰਾਜ਼ ਸਾਨੂੰ ਮਿਲੇ ਨਹੀਂ ਹੈ ਔਰ ਬਕਾਇਦਾ ਅਸੀਂ ਕਾਨੂੰਨੀ ਕਾਰਵਾਈ 'ਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਨੂੰ ਜਦ ਜਿੰਨੀ ਛੇਤੀ ਉਹ ਇਤਰਾਜ਼ ਮਿਲਣਗੇ, ਅਸੀਂ ਹਾਈ ਕੋਰਟ 'ਤੇ ਵੀ ਦਰਵਾਜ਼ਾ ਖਟਕਾਵਾਂਗੇ। ਔਰ ਤੁਹਾਨੂੰ ਪੂਰਨ ਵਿਸ਼ਵਾਸ ਨਾਲ ਕਹਿ ਸਕਦਾ ਕਿ ਜਿਹੜੇ ਅਫਸਰ ਬਕਾਇਦਾ ਅੱਜ ਤਾਨਾਸ਼ਾਹੀ ਜਾਂ ਸਰਕਾਰ ਦੇ ਪਿੱਠੂ ਬਣ ਕੇ ਚੱਲ ਰਹੇ ਹਨ, ਸਮਾਂ ਆਊਗਾ ਉਹਨਾਂ 'ਤੇ ਵੀ ਐਫ ਆਈ ਆਰ ਦਰਜ ਕੀਤੀ ਜਾਊਗੀ, ਤਾਂ ਕਿ ਉਹ ਵੀ ਅਹਿਸਾਸ ਕਰਨ ਕਿ ਕੋਈ ਜ਼ਿੰਮੇਵਾਰੀ ਸਥਾਨਾਂ 'ਤੇ ਬੈਠੇ ਹਨਗੇ ਔਰ ਇੱਕ ਪੋਲੀਟੀਕਲ ਪਾਰਟੀ ਦਾ ਹਿੱਸਾ ਨਹੀਂ ਬਣ ਸਕਦੇ।
ਨਹੀਂ, ਉਹ ਉਹ ਵੀ ਹੈ ਨਹੀਂ ਗਾ।
ਔਰ ਬਾਕੀ ਤੌਰ ਤੁਹਾਡੇ ਮਾਧਿਅਮ ਜ਼ਰੀਏ ਅਪੀਲ ਕਰਾਂਗਾ ਸਾਰੇ ਸਾਡੇ ਸਾਥੀਆਂ ਨੂੰ, ਕਾਂਗਰਸ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨ ਨੂੰ, ਕਿ ਇਹ ਸਰਕਾਰ ਨੇ ਪਹਿਲਾਂ ਹੀ, ਜਿਵੇਂ ਤੁਸੀਂ ਜਾਣਦੇ ਹੀ ਹੋ ਸਾਰੇ ਪੰਜਾਬ 'ਚ ਹੀ ਜਿਵੇਂ ਤਸ਼ੱਦਦ ਕੀਤੀ ਹੈ ਜਾਂ ਆਡੀਓ ਵੀ ਵਾਇਰਲ ਹੋਈ ਹੈ, ਤੁਸੀਂ ਦੇਖਿਆ ਹੀ ਹੈ, ਔਰ ਉਹਦੇ ਮਾਧਿਅਮ ਜ਼ਰੀਏ ਕਿਤੇ ਨਾ ਕਿਤੇ ਸਰਕਾਰ ਨੇ ਹਾਰ ਕਬੂਲ ਕਰ ਲਿੱਤੀ ਹੈ। ਔਰ ਅਸੀਂ ਚਾਹਾਂਗੇ ਕਿ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਹੀ ਔਰ ਹਲਕਾ ਵਾਸੀਆਂ ਦੇ ਸਾਰੇ ਸਾਡੇ ਆਗੂਗਣ ਸਾਹਿਬਾਨ ਨੂੰ, ਉਹਨਾਂ ਨੂੰ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਜ਼ਰੀਏ ਕਿ ਇਹੀ ਇੱਕ ਮੌਕਾ ਹੁੰਦਾ ਜਿੱਥੇ ਆਪਾਂ ਸਰਕਾਰ ਨੂੰ ਅਹਿਸਾਸ ਕਰਾ ਸਕਦੇ ਹਾਂ, ਜਿੱਥੇ ਸਰਕਾਰ ਤੋਂ ਅਣਗਹਿਲੀਆਂ ਰਹਿ ਗਈਆਂ, ਕੁਤਾਹੀਆਂ ਹੋ ਗਈਆਂ, ਕਮੀਆਂ ਪੇਸ਼ੀਆਂ ਰਹਿ ਗਈਆਂ, ਔਰ ਇੱਕ ਇਹ ਜਰੀਆ ਹੁੰਦਾ ਵੋਟ ਦਾ ਜਰੀਆ ਜਿਹਦੇ ਤਹਿਤ ਸਰਕਾਰ ਨੂੰ ਅਹਿਸਾਸ ਕਰਾਇਆ ਜਾ ਸਕਦਾ। ਔਰ ਅਪੀਲ ਕਰਾਂਗਾ ਕਿ ਜਿਹੜੀ ਸਰਕਾਰ ਨੇ ਹਲੇ ਚਾਰ ਸਾਲਾਂ 'ਚ ਪੰਜਾਬ ਦਾ ਭਵਿੱਖ ਹੀ ਉਜਾੜਿਆ ਹੈਗਾ, ਨੁਕਸਾਨ ਕੀਤਾ, ਉਸ 'ਤੇ ਤਕੜੇ ਹੋ ਕੇ ਮਜ਼ਬੂਤੀ ਨਾਲ ਉਹਨਾਂ ਦੇ ਖਿਲਾਫ ਵੋਟਾਂ ਪਾਉਣ, ਤਾਂ ਕਿ ਗਾਹਾਂ ਨੂੰ ਸਰਕਾਰ ਸੁੱਤੀ ਪਈ ਸਰਕਾਰ ਉੱਠ ਜਾਏ। ਔਰ ਬਕਾਇਦਾ ਜਿਹੜੇ ਸਾਡੇ ਕੈਂਡੀਡੇਟ ਹਣਗੇ ਉਹਨਾਂ ਦੇ ਮਾਧਿਅਮ ਜ਼ਰੀਏ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਸਾਡੇ ਕੈਂਡੀਡੇਟ ਹੋਣਗੇ, ਰਾਜਵਿੰਦਰ ਸਿੰਘ ਰਾਜੂ ਬੁੱਗਾ ਕਲਾਂ ਦੇ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਨੁਮਾਇੰਦੇ ਹਨਗੇ, ਔਰ ਉਵੇਂ ਹੀ ਸੌਂਟੀ ਤੋਂ ਹਰਦੀਪ ਕੌਰ ਸਾਡੀ ਭੈਣ ਕੈਂਡੀਡੇਟ ਹੈ, ਔਰ ਫਤਿਹਗੜ੍ਹ ਨਿਉਆਂ ਤੋਂ ਗਗਨਦੀਪ ਸਿੰਘ, ਦਧੇੜੀ ਤੋਂ ਗੁਰਪ੍ਰੀਤ ਸਿੰਘ, ਬਦੀਨਪੁਰ ਤੋਂ ਜਗਨਨਾਥ ਪੱਪੂ ਜੀ, ਸਲਾਣੀ ਤੋਂ ਜਗਰੂਪ ਸਿੰਘ ਜੀ, ਸੌਂਟੀ ਤੋਂ ਪਰਮਜੀਤ ਕੌਰ ਜੀ, ਮਛਰਾਈ ਖੁਰਦ ਤੋਂ ਹਰਬੰਸ ਕੌਰ ਜੀ, ਭੱਦਲ ਸੂਏ ਤੋਂ ਰਾਜਵਿੰਦਰ ਕੌਰ ਜੀ, ਝਮਾਲੇ ਤੋਂ ਹਰਪ੍ਰੀਤ ਜੀ, ਖਣਿਆਣ ਤੋਂ ਸਰਬਜੀਤ ਕੌਰ ਜੀ, ਸਲਾਣਾ ਜੀਵਨ ਸਿੰਘ ਵਾਲਾ ਕਰਮਜੀਤ ਕੌਰ ਜੀ, ਘਟੀਣ ਤੋਂ ਦਲਜੀਤ ਕੌਰ ਜੀ, ਸਮਸਪੁਰ ਤੋਂ ਕਮਲਜੀਤ ਸਿੰਘ ਘੁੰਮਣ ਸਾਹਿਬ, ਭਰਪੂਰਗੜ੍ਹ ਤੋਂ ਦਰਸ਼ਨ ਸਿੰਘ ਜੀ, ਪਹੇੜੀ ਤੋਂ ਬਲਜੀਤ ਕੌਰ ਜੀ, ਬੈਣੀ ਜੇਰ ਤੋਂ ਰਜਿੰਦਰ ਕੌਰ ਜੀ। ਇਹਨਾਂ ਨੂੰ ਤਕੜੇ ਹੋ ਕੇ ਵੋਟਾਂ ਪਾ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਸਰਕਾਰ ਨੂੰ ਸੁਚੇਤ ਕਰਨ, ਸਰਕਾਰ ਸੁੱਤੀ ਪਈ ਸਰਕਾਰ ਨੂੰ ਉਠਾਉਣ, ਤਾਂ ਕਿ ਗਾਹਾਂ ਨੂੰ ਅਸੀਂ ਬਲਬੂਤੇ ਤਹਿਤ, ਕਿਉਂਕਿ ਲਗਭਗ ਬੜਾ ਸੀਮਿਤ ਸਮਾਂ ਰਹਿ ਗਿਆ ਇਸ ਸਰਕਾਰ ਦਾ ਵੀ, ਔਰ ਇਹ ਇਲੈਕਸ਼ਨ ਵੀ ਇਹਨਾਂ ਨੇ ਬੜੀ ਲੇਟ ਕੀਤੀ ਹੈਗੀ। ਤਾਂ ਤੁਹਾਡੇ ਮਾਧਿਅਮ ਜ਼ਰੀਏ ਸਾਰਿਆਂ ਨੂੰ ਅਪੀਲ ਕਰਾਂਗਾ, ਇਹੀ ਇੱਕ ਮੌਕਾ ਹੈ ਇਹ ਸਰਕਾਰ ਨੂੰ ਅਹਿਸਾਸ ਕਰਾਉਣ ਦਾ, ਸੁੱਤੀ ਨੀਂਦ ਤੋਂ ਉਠਾਉਣ ਦਾ, ਔਰ ਅੱਜ ਇਹਨਾਂ ਨੂੰ ਮਹਿਸੂਸ ਕਰਾਉਣਾ ਜਿਵੇਂ ਇਹਨਾਂ ਨੇ ਪੰਜਾਬ 'ਚ ਵਧੀਕੀਆਂ ਕੀਤੀਆਂ, ਉਹਨਾਂ ਦੇ ਮਾਧਿਅਮ ਜ਼ਰੀਏ ਅੱਜ ਤੁਸੀਂ ਲੋਕਾਂ 'ਚ ਅਪੀਲ ਕਰਦਾ ਤੁਹਾਡੇ ਮਾਧਿਅਮ ਜ਼ਰੀਏ ਕਿ ਤਕੜੇ ਹੋ ਕੇ ਕਾਂਗਰਸ ਪਾਰਟੀ ਦਾ ਸਾਥ ਦਿਓ, ਤਾਂ ਕਿ ਗਾਹਾਂ ਨੂੰ ਆਪਾਂ ਪੰਜਾਬ 'ਚ ਕਾਂਗਰਸ ਪਾਰਟੀ ਦਾ ਭਵਿੱਖ ਸੁਰੱਖਿਅਤ ਬਣਾ ਸਕੀਏ। ਕੋਈ ਕਿਸੇ ਨੇ ਗੱਲ ਕਰਨੀ ਹੋਏ, ਪੁੱਛਣੀ ਹੋਏ, ਜ਼ਰੂਰ ਗੱਲ ਕਰ ਸਕਦਾ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਰੱਦ ਕੀਤੇ ਗਏ ਆ, ਜਿੰਨੇ ਰੱਦ ਹੋਏ ਨੇ, ਤਾਂ ਇਸ ਮੁਤਲਕ ਅਹ, ਜਿਹੜੇ ਡਿਸਟ੍ਰਿਕਟ ਵਾਈਜ਼ ਆਬਜ਼ਰਵਰ ਨਿਯੁਕਤ ਕੀਤੇ ਗਏ ਨੇ ਰਾਜ ਚੋਣ ਕਮਿਸ਼ਨ ਦੁਆਰਾ, ਉਹਨਾਂ ਕੋਲ ਤੁਸੀਂ ਗੱਲਬਾਤ ਕੀਤੀ ਹੈ ਕਿ ਅਹ, ਕੀ ਕਾਰਨ?
ਜੀ। ਬਿਲਕੁਲ ਕੀਤੀ ਜੀ। ਮੈਂ ਸਮਾਂ ਆ ਜਾਣ ਦੋ ਤੁਹਾਨੂੰ, ਬਕਾਇਦਾ ਇਲੈਕਸ਼ਨਾਂ ਤੋਂ ਬਾਅਦ ਮੇਰੇ ਕੋਲ ਡਿਟੇਲ ਚੈਟ ਵੀ ਹੈਗੀ, ਔਰ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਬਹੁਤ ਪੰਜਾਬ ਦੀ ਬਦਨਸੀਬੀ ਹੈ ਬਕਾਇਦਾ ਕਿ ਐਸੇ ਤਰ੍ਹਾਂ ਇੱਕ ਸਰਕਾਰ ਦੇ ਮੁਲਾਜ਼ਮ ਹੋ ਕੇ ਇੱਕ ਪੋਲੀਟੀਕਲ ਪਾਰਟੀ ਦੇ ਪਿੱਠੂ ਬਣ ਕੇ ਰਹਿ ਗਏ, ਔਰ ਜਦ ਸਮਾਂ ਆਊਗਾ ਉਦੋਂ ਜ਼ਰੂਰ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਮੈਂ ਵਿਸ਼ਵਾਸ ਨਾਲ ਕਹਿ ਸਕਦਾ। ਔਰ ਐਨ ਓ ਸੀ ਜਦ ਮਿਲ ਜਾਂਦੀ ਹੈ ਬਕਾਇਦਾ ਵੀਡੀਓ ਬਲਾਕ ਚੋਂ, ਜਦ ਐਨ ਓ ਸੀ ਦਿੱਤੀ ਜਾਂਦੀ ਹੈ ਕਿਸੇ ਦਾ ਚੁੱਲ੍ਹਾ ਟੈਕਸ ਵਗੈਰਾ ਸਾਰਾ ਕੁਝ, ਉਸ ਤੇ ਇਤਰਾਜ਼ ਨਹੀਂ ਲਾਇਆ ਜਾਂਦਾ। ਐਨ ਓ ਸੀਆਂ ਦੇ ਬਾਵਜੂਦ ਬਿਨਾਂ ਕੈਂਡੀਡੇਟਾਂ ਨੂੰ ਦੱਸੇ ਉਹਨਾਂ ਦੇ ਕਾਗਜ਼, ਹੁਣ ਜਿਵੇਂ ਹਰਪ੍ਰੀਤ ਸਿੰਘ ਦਾ ਕਾਗਜ਼, ਜਿਹੜੇ ਸਾਡੇ ਕੁੰਭ ਜ਼ੋਨ ਦੇ ਕੈਂਡੀਡੇਟ ਸੀ, ਉਹਨਾਂ ਨੇ ਇਤਰਾਜ਼ ਲਾਇਆ ਸੀ ਕਿ ਅਸੀਂ ਆਪਣੀ ਵੋਟ ਵੋਟਰ ਸੂਚੀ ਦੇ ਤਹਿਤ ਕਿ ਸ਼ਹਿਰ ਦੀ ਵੋਟਰ ਦੂਜੇ ਵਿਰੋਧੀ ਧਿਰ ਦੀ ਜਾਂ ਮੌਜੂਦਾ ਸਰਕਾਰ ਦੇ ਨੁਮਾਇੰਦੇ ਦੀ ਵੋਟਰ ਸੂਚੀ ਸ਼ਹਿਰ ਦੇ ਨਾਲ ਜੁੜੀ ਹੈ, ਉਹ ਉਹਨਾਂ ਨੇ ਬਕਾਇਦਾ ਨਾਲ ਉਹ ਫੋਟੋ ਲਾ ਕੇ ਨੱਥੀ ਕੀਤੀ।
ਚੌਵੀ ਦੀ ਵੋਟਰ ਸੂਚੀ ਹੈ। ਉਹਨਾਂ ਨੇ ਫਿਰ ਵੀ ਉਹਨਾਂ ਦਾ ਇਤਰਾਜ਼ ਸੁਣਿਆ ਨਹੀਂ, ਲੇਕਿਨ ਸਾਡੇ ਕੈਂਡੀਡੇਟ ਤੇ ਜਿਹੜਾ ਉਹਨਾਂ ਨੇ ਇਤਰਾਜ਼ ਲਾਇਆ, ਕੈਂਡੀਡੇਟ ਤੇ ਕਾਗਜ਼ ਰੱਦ ਕਰਦੇ। ਉਵੇਂ ਹੀ ਜੱਗੀ ਵੜੈਚਾ ਸਾਹਿਬ ਦੇ ਪਰਿਵਾਰ ਸਾਂਝੇ ਹੁੰਦੇ, ਇਹਨਾਂ ਦੇ ਤਹਿਤ ਇੱਕ ਇਤਰਾਜ਼ ਜੋ ਦੱਸਿਆ ਗਿਆ ਇਹਨਾਂ ਨੂੰ ਮੂੰਹ ਜ਼ਬਾਨੀ, ਹਾਲੇ ਤੱਕ ਕਾਪੀ ਨਹੀਂ ਨੱਥੀ ਦਿੱਤੀ ਗਈ, ਪਰ ਇਹਨਾਂ ਨੂੰ ਇਤਰਾਜ਼ ਬਾਰੇ ਦੱਸਿਆ ਗਿਆ ਕਿ ਭਾਈ ਤੁਹਾਡੇ ਕਾਗਜ਼ ਇਸ ਲਈ ਰੱਦ ਕੀਤੇ ਗਏ, ਤੁਸੀਂ ਸਰਕਾਰੀ ਜ਼ਮੀਨ ਦੱਬੀ ਹੋਈ ਹੈ, ਜਦਕਿ ਇਹਨਾਂ ਚਾਚਾ ਜੀ ਜ਼ਮੀਨ ਵਾਹੁੰਦੇ ਹਣਗੇ, ਸਾਂਝੀ ਜ਼ਮੀਨ ਹੈ। ਔਰ ਇਹਨਾਂ ਜੇ ਚਾਚਾ ਜੀ ਤੇ ਕਾਰਵਾਈ ਕਰਨੀ ਸੀ, ਆਪਾਂ ਵੱਖ-ਵੱਖ ਜੀਵ ਹਣਗੇ, ਇਹਨਾਂ ਤੇ ਕਾਨੂੰਨੀ ਤੌਰ ਤੇ ਇਹਨਾਂ ਦੇ ਕਾਗਜ਼ ਰੱਦ ਨਹੀਂ ਹੋ ਸਕਦੇ ਸੀ। ਉਵੇਂ ਹੀ ਸਾਡੇ ਫਰਜੁੱਲਾਪੁਰ ਦੇ ਸਾਹਿਬ ਕੰਨਾ ਸਿੰਘ ਜੀ ਭੋਲਾ ਜੀ ਖੜੇ ਹਣਗੇ, ਇਹ ਬਕਾਇਦਾ ਇਲੈਕਸ਼ਨ ਲੜ ਚੁੱਕੇ ਹਨ, ਪੰਚਾਇਤੀ ਇਲੈਕਸ਼ਨ ਹਾਰੇ ਸੀਗੇ ਫਰਜੁੱਲਾਪੁਰ ਤੋਂ, ਔਰ ਫਿਰ ਵੀ ਇਹਨਾਂ ਨੂੰ ਇਹਨਾਂ ਦੀ ਆਵਾਜ਼ ਨੂੰ ਸੁਣਿਆ ਨਹੀਂ ਗਿਆ, ਇਹਨਾਂ ਦੇ ਕਾਗਜ਼ ਬਿਨਾਂ ਪੁੱਛੇ ਇਹਨਾਂ ਤੋਂ ਰੱਦ ਕੀਤੇ ਗਏ। ਔਰ ਮੈਂ ਸਮਝਦਾ ਜੇ ਇੱਥੇ ਆਪਾਂ ਧੱਕਾਸ਼ਾਹੀ ਕਰਾਂਗੇ, ਔਰ ਮੈਂ ਸੁਣਿਆ ਵੀ ਸੀ ਸ਼ਾਇਦ ਐਮਐਲਏ ਨੂੰ ਜਦ ਕਾਗਜ਼ ਭਰਾਉਣ ਗਏ ਸੀ ਕਿ ਅਸੀਂ ਕਾਂਗਰਸ ਦੇ ਕਾਗਜ਼ ਭਰਾਏ, ਬਕਾਇਦਾ ਪੂਰੇ ਕੀਤੇ। ਮੈਨੂੰ ਹੈਰਾਨਗੀ ਹੁੰਦੀ ਹੈ। ਹੁਣ ਤਗੜੇ ਹੋ ਕੇ ਅਸੀਂ ਚਲੋ ਲੜਾਈ ਲੜਾਂਗੇ, ਅਗਾਂਹ ਨੂੰ ਲੋਕਾਂ ਤੇ ਅਸੀਂ ਵਿਸ਼ਵਾਸ ਰੱਖਦੇ ਹਾਂ, ਜੇ ਲੋਕ ਸਾਡਾ ਸਾਥ ਦੇਣਗੇ ਤਾਂ ਜ਼ਰੂਰ ਇਹਨਾਂ ਨੂੰ ਅਹਿਸਾਸ ਕਰਾਉਣਗੇ ਕਿ ਧੱਕਾ ਤੇ ਤਾਨਾਸ਼ਾਹੀ ਪੰਜਾਬ ਦੇ ਲੋਕਾਂ ਨੇ ਕਦੇ ਸਹੀ ਨਹੀਂ।
ਕੋਈ ਕਾਨੂੰਨੀ ਸਟੈਪ ਤੁਹਾਡਾ ਇਸ ਮੁਤਲਕ?
ਬਕਾਇਦਾ ਸਾਡੇ ਜਿਹੜੇ ਐਲਓਪੀ ਇੰਚਾਰਜ ਨੇ, ਤੁਹਾਨੂੰ ਵੀ ਦੇਖ, ਤੁਸੀਂ ਵੀ ਅੱਜ ਅਖਬਾਰ ਪੜ੍ਹਿਆ, ਇਹ ਤੁਹਾਡੇ ਮਾਧਿਅਮ ਜ਼ਰੀਏ ਛਪਿਆ ਵੀ ਹੈਗਾ।
ਕੱਲ੍ਹ ਵੀ ਹੀਅਰਿੰਗ ਹੈ ਹਾਈ ਕੋਰਟ 'ਚ।
ਕੱਲ੍ਹ ਨੂੰ ਵੀ ਹੀਅਰਿੰਗ ਹੈਗੀ ਔਰ ਅਸੀਂ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਔਰ ਮੰਗ ਕਰਾਂਗੇ ਕਿ ਜਿਹੜੇ ਸਰਕਾਰੀ ਕਰਮਚਾਰੀਆਂ ਨੇ ਅਣਗਹਿਲੀਆਂ ਕੀਤੀਆਂ, ਉਹਨਾਂ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ।
ਠੀਕ।
ਉਰੇ ਬਹਿ ਜਾ, ਫੋਟੋ ਖਾਲੀ।